ਠੀਕ ਨਹੀਂ ਹੋ। ਕਹਿੰਦਾ ਭਾਜੀ ਛਾਤੀ 'ਚ ਦਰਦ ਹੋਣ ਡਈ ਆ। ਮੈਂ ਦੋ ਤਿੰਨ ਦਫਾ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਆ। ਤੇ ਕਹਿੰਦਾ ਕਿ ਨਹੀਂ ਭਾਜੀ, ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਅਹ, ਗੈਸ ਗੂਸ ਦੀ ਵਜ੍ਹਾ ਕਰਕੇ ਹੋਣੀ ਹੈ, ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ, ਮੈਨੂੰ ਠੀਕ ਹੋ ਜਾਣਾ ਵਾ।
ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ ਪੈਂਤੀ ਕੁ ਸਾਲ ਸੀ, ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ।
ਇਸ ਤਰ੍ਹਾਂ ਪਲਟੀਆਂ ਜਿਹੀ ਮਾਰੀ ਜਾਂਦਾ। ਇੱਕ ਦੋ ਦਫਾ ਉਹਨੇ ਜਦੋਂ ਪਲਟੀ ਮਾਰੀ, ਜਦੋਂ ਉਲਟਾ ਲੰਮੇ ਪਿਆ, ਮਹਿਸੂਸ ਕੀਤਾ, ਮੈਂ ਕਿਹਾ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ, ਪਰ ਇਹ ਦੱਸ ਨਹੀਂ ਰਿਹਾ। ਇਹਦੇ ਬਾਅਦ ਵਿੱਚ ਕਹਿਣ ਲੱਗਾ, ਕਹਿੰਦਾ ਭਾਜੀ ਯਾਰ, ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ। ਮੇਰੇ ਭਰਾ ਨੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ। ਉਹਦੇ ਬਾਅਦ ਕਹਿੰਦਾ ਭਾਜੀ ਫੜੀ ਮੈਨੂੰ ਚੱਕਰ ਆ ਗਿਆ, ਭਾਜੀ ਫੜੀ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਭਰਾ ਨੂੰ ਫੜ ਹੀ ਨਹੀਂ ਸਕਿਆ।
ਦਸ ਕੁ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ। ਇਸ ਤੋਂ ਤਿੰਨ ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ, ਫਿਰ ਛੁੱਟੀ ਕੱਟ ਕੇ ਗਿਆ ਉੱਥੇ, ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ।
ਪੱਖੋਕੇ ਮਹਿਮਾਰਾਂ ਦੇ ਪੈਂਤੀ ਸਾਲਾ ਨੌਜਵਾਨ ਵਿਲੀਅਮ ਮਸੀਹ ਪੁੱਤਰ ਵਸੀਰ ਮਸੀਹ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਸ ਦੀ ਅੱਜ ਕਰੀਬ ਪੱਚੀ ਦਿਨਾਂ ਬਾਅਦ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮਸੀਹ ਆਗੂ ਜਗੀਰ ਮਸੀਹ ਪੱਖੋਕੇ ਅਤੇ ਉਸ ਦੇ ਨਾਲ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਵੱਡੇ ਭਰਾ ਸੈਮੂਅਲ ਮਸੀਹ ਨੇ ਦੱਸਿਆ ਕਿ ਮੇਰੇ ਵਿਲੀਅਮ ਮਸੀਹ, ਜੋ ਕਿ ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਸਾਊਦੀ ਅਰਬ ਦੀ ਕੰਪਨੀ ਦੇ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ ਤੇ ਉਸ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਬੇਵਕਤੀ ਮੌਤ ਹੋ ਗਈ ਸੀ ਤੇ ਅੱਜ ਉਸ ਦੀ ਕੰਪਨੀ ਤੇ ਅੱਜ ਉਸ ਦੀ ਕੰਪਨੀ ਦੇ ਸਹਿਯੋਗ ਨਾਲ ਮ੍ਰਿਤਕ ਦੇਹ ਜੱਦੀ ਪਿੰਡ ਪੱਖੋਕੇ ਮਹਿਮਾਰਾ ਵਿੱਚ ਪਹੁੰਚੀ ਹੈ। ਉਹਨਾਂ ਦੱਸਿਆ ਕਿ ਵਿਲੀਅਮ ਮਸੀਹ ਬੀਤੇ ਤਿੰਨ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਇੰਡੀਆ ਤੋਂ ਸਾਊਦੀ ਅਰਬ ਗਿਆ ਸੀ ਤੇ ਬੇਵਕਤੀ ਮੌਤ ਨਾਲ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਬਹੁਤ ਗਹਿਰਾ ਸਦਮਾ ਲੱਗਾ। ਪੱਖੋਕੇ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਦਸ ਸਾਲਾ ਬੇਟਾ ਤੇ ਚੌਦਾਂ ਸਾਲਾ ਬੇਟੀ ਅਤੇ ਪਤਨੀ ਛੱਡ ਗਿਆ। ਨੌਜਵਾਨ ਵਿਲੀਅਮ ਮਸੀਹ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਨਮ ਅੱਖਾਂ ਨਾਲ ਵਿਦਾਈ ਦਿੱਤੀ। ਮ੍ਰਿਤਕ ਵਿਲੀਅਮ ਮਸੀਹ ਦਾ ਜਨਾਜ਼ਾ ਪਿੰਡ ਦੇ ਕਬਰਿਸਤਾਨ 'ਚ ਸੰਤ ਜਾਰਜ ਕੈਥੋਲਿਕ ਚਰਚ ਡੇਰਾ ਬਾਬਾ ਨਾਨਕ ਦੇ ਫਾਦਰ ਮੈਥਿਊ ਕੀਪਰਥ ਵੱਲੋਂ ਕਰਨ ਉਪਰੰਤ ਸੁਪਰਦੇ ਖਾਕ ਕੀਤਾ ਗਿਆ।
ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ ਪੈਂਤੀ ਕੁ ਸਾਲ ਸੀ, ਦਸ ਕੁ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ। ਇਸ ਤੋਂ ਤਿੰਨ ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ, ਫਿਰ ਛੁੱਟੀ ਕੱਟ ਕੇ ਗਿਆ ਉੱਥੇ, ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ। ਪਿੱਛੇ ਇਹਦੇ ਦੋ ਭਰਾ ਹਨ, ਤਿੰਨ ਭੈਣਾਂ ਹਨ ਇਹਦੀਆਂ, ਦੋ ਛੋਟੇ ਛੋਟੇ ਬੱਚੇ ਹਨ ਜੋ ਕਿ ਬਹੁਤ ਛੋਟੇ ਨੇ ਤੇ ਉਹ ਜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ। ਤੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਯੋਗ ਹੈ।
ਜਿਹੜੀ ਇਹਨਾਂ ਨਾਲ ਲਾਸਟ ਗੱਲ ਉਹ ਫਿਰ ਕਦੋਂ ਹੋਈ ਸੀ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਹੋਈ ਹੈ ਫਸਟ ਟਾਈਮ?
ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ, ਨਹਾ ਕੇ ਬਾਹਰ ਨਿਕਲ ਉਸੇ ਵੇਲੇ ਹੋ ਗਈ ਆ। ਫਿਰ ਇਹਨਾਂ ਦੇ ਛੋਟੇ ਬ੍ਰਦਰ ਨੇ ਸਾਨੂੰ, ਇਹਨਾਂ ਦੇ ਇਹ ਵੱਡਾ ਬ੍ਰਦਰ ਉਹਨਾਂ ਤੋਂ ਸੈਮੂਅਲ ਸੀ, ਇਹਨਾਂ ਫਿਰ ਸਾਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਹੀ ਜਿਹੜੀ ਆ ਉਹ ਡੈਥ ਹੋ ਗਈ ਹੈ। ਅਸੀਂ ਹਸਪੀਟਲ ਲੈ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਕਰਾਰ ਜਿਹੜਾ ਦੇ ਦਿੱਤਾ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ?
ਇਹਦਾ ਨਾਮ ਵਿਲੀਅਮ ਸੀ ਹੈ ਜੀ, ਛੋਟਾ ਬ੍ਰਦਰ ਹੈ ਮੇਰਾ। ਗੱਲਬਾਤ ਸੁਬਾਹ ਨਾਲ ਨਹਾਉਣ ਵਾਸਤੇ ਗਿਆ ਵਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਾ ਠੀਕ ਨਹੀਂ ਹੋ। ਕਹਿੰਦੇ ਭਾਜੀ ਛਾਤੀ 'ਚ ਦਰਦ ਹੋਣ ਡਈ ਆ। ਮੈਂ ਦੋ ਤਿੰਨ ਦਫਾ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਆ। ਤੇ ਕਹਿੰਦੇ ਕਿ ਨਹੀਂ ਭਾਜੀ, ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਮੈਨੂੰ ਨਾ ਅਹ, ਗੈਸ ਗੂਸ ਦੀ ਵਜ੍ਹਾ ਕਰਕੇ ਹੋਣੀ ਹੈ ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ, ਮੈਨੂੰ ਠੀਕ ਹੋ ਜਾਣਾ ਵਾ। ਮੈਂ ਗੈਸ ਦੀ ਗੋਲੀ ਦਿੱਤੀ ਹੈ ਤੇ ਫਿਰ ਕੀ ਕੀਤਾ ਕਿ ਇਸ ਤਰ੍ਹਾਂ ਪਲਟੀਆਂ ਜਿਹੀਆਂ ਮਾਰੀ ਜਾਂਦਾ। ਇੱਕ ਦੋ ਦਫਾ ਉਹਨੇ ਜਦੋਂ ਪਲਟੀ ਮਾਰੀ ਹੈ, ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ, ਮੈਂ ਕਿਹਾ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ, ਪਰ ਇਹ ਦੱਸ ਨਹੀਂ ਰਿਹਾ। ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ, ਉਹ ਮੇਰਾ ਪਿਆਰਾ ਮੇਰਾ ਬੇਟਾ ਵਾ, ਤੇ ਮੈਂ ਕਿਹਾ ਵਿਲੀਅਮ ਯਾਰ ਤੂੰ ਉੱਠਦਾ ਨਹੀਂ, ਤੈਨੂੰ ਦਰਦ ਹੋਣ ਡਈ ਆ, ਤੂੰ ਮੇਰੇ ਕੋਲ ਲੁਕਾਈ ਜਾਣਾ ਵਾ। ਤੇ ਫਿਰ ਉਸੇ ਟਾਈਮ ਹੀ ਉੱਠਿਆ ਵਾ। ਜਦ ਉੱਠਿਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ, ਉਹਦੇ ਮਗਰੇ ਮੈਂ ਚਲਾ ਗਿਆ ਵਾ। ਤਾਂ ਕਹਿਣ ਲੱਗਾ ਕਿ ਭਾਜੀ ਮੈਨੂੰ ਨਹਾ ਲੈਣ ਦਿਓ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਣ ਕੇ ਨਹਾ ਲਈ, ਪਹਿਲਾਂ ਦਵਾਈ ਲੈਣ ਚੱਲੀਏ। ਤੇ ਕਹਿੰਦਾ ਨਹੀਂ ਨਹੀਂ ਭਾਜੀ, ਕੱਲ ਤੁਸੀਂ ਮੈਨੂੰ ਸਵਾਲ ਦਿੱਤਾ, ਕੱਲ ਮੈਂ ਰੈਸਟ ਕੀਤੀ ਹੈ ਤੇ ਅੱਜ ਮੈਂ ਨਹਾਉਣਾ ਵਾ, ਕੱਲ ਮੈਂ ਨਹਾਤਾ ਨਹੀਂ ਆ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਨਹਾ ਲਾ ਤੇ ਤੂੰ ਨਾ ਤੂੰ ਨਹਾ ਤੇ ਅੰਦਰੋਂ ਲੋਕ ਨਾ ਲਾਵੀਂ। ਮੈਂ ਬਾਹਰ ਬੈਠਾ ਇੱਕ ਟੇਬਲ ਤੇ, ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ, ਤੂੰ ਚਿੰਤਾ ਨਾ ਕਰ, ਤੂੰ ਠੀਕ ਹੋ ਜਾਣਾ। ਤੇ ਮੇਰੇ ਮਨ 'ਚ ਡਰ ਜਿਹਾ, ਪਤਾ ਨਹੀਂ ਮੈਂ ਕਿਹਾ ਕਿਤੇ ਕਿ ਕੈਸੀ ਦਰਦ ਹੋ ਸਕਦਾ ਕਿ ਅੰਦਰ ਨਾ ਗਿਰ ਜਾਵੇ, ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ। ਅਹ ਲੋਕ ਲਈ ਕਿਹਾ ਤੇ ਲੋਕ ਉਹਨੇ ਅੰਦਰੋਂ ਲਾ ਲਿਆ। ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ, ਫਿਰ ਆਪਣੇ ਬੈੱਡ ਦੇ ਕੋਲ ਗਿਆ। ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਇਹਦੇ ਪਿੱਛੇ ਚਲਾ ਗਿਆ। ਤੇ ਮੈਂ ਨਾ ਇੱਕ ਤੇਲ ਸੀ ਛੋਟੀ ਜਿਹੀ ਕੁੱਪੀ ਤੇ ਮੇਰੇ ਕੋਲ ਮੈਂ ਮੇਰੇ ਕੋਲ ਪ੍ਰੇਅਰ ਵਾਲਾ ਤੇਲ ਸੀ, ਤੇ ਮੈਂ ਕਿਹਾ ਚਲੋ ਲਿਆਓ ਮੈਂ ਤੇਰੇ ਤੇਲ ਮਲਦਾ ਬਾਡੀ ਤੇ, ਤੇ ਫਿਰ ਕੱਪੜੇ ਪਾ, ਫਿਰ ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ। ਕਹਿੰਦੇ ਠੀਕ ਹੈ ਭਾਜੀ। ਇਹਦੇ ਬਾਅਦ ਵਿੱਚ ਕਹਿਣ ਲੱਗਾ, ਕਹਿੰਦਾ ਭਾਜੀ ਯਾਰ, ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ। ਮੇਰੇ ਭਰਾ ਨੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ। ਉਹਦੇ ਬਾਅਦ ਕਹਿੰਦਾ ਭਾਜੀ ਫੜੀ ਮੈਨੂੰ ਚੱਕਰ ਆ ਗਿਆ, ਭਾਜੀ ਫੜੀ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਭਰਾ ਨੂੰ ਫੜ ਹੀ ਨਹੀਂ ਸਕਿਆ। ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ, ਅੱਧਾ ਧੜ ਉਹਦੇ ਉੱਪਰ, ਲੱਤਾਂ ਉਹਦੀਆਂ ਥੱਲੇ। ਮੈਂ ਉਹਨੂੰ ਆਵਾਜ਼ਾਂ ਮਾਰਦਾ ਰਹਿ ਗਿਆ, ਵਿਲੀਅਮ ਵਿਲੀਅਮ ਵਿਲੀਅਮ। ਤਾਂ ਉਸ ਨੂੰ ਦੰਦਲ ਪਈ, ਦੰਦਲ ਉਹਦੀ ਖੋਲੀ। ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ। ਮੈਂ ਸਮਝ ਨਹੀਂ ਪਾਇਆ ਕਿ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ। ਸੁਬਾਹ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਬਾਰਾਂ ਵਜੇ ਤੱਕ ਅਸੀਂ ਦੋਨੇ ਪਾਸ ਦੇ ਖੇਡਦੇ ਰਹੇ।
ਔਰ ਸਵੇਰ ਜਦੋਂ ਮੈਂ ਉੱਠਿਆ, ਜਦੋਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ, ਮੇਰੇ ਛਾਤੀ ਤੇ ਦਰਦ ਹੋਣ ਡਈ ਹੈ। ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ, ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਇਹ ਗੱਲ ਕਹੀ ਹੈ। ਤੇ ਇਸ ਤਰ੍ਹਾਂ ਸਰ ਵਾਕਿਆ ਹੋਇਆ ਵਾ ਤੇ ਅਹ,
ਇਹ ਇਹ ਸਰ ਜਿਹੜੀ ਇਹਨਾਂ ਦੀ ਡੈਥ ਹੋਈ ਕਿੰਨੀ ਤਰੀਕ ਨੂੰ ਹੋਈ?
ਇਹ ਦਸ ਤਰੀਕ ਨੂੰ ਹੋਈ ਹੈ ਜੀ, ਦਸ ਤਰੀਕ ਨੂੰ ਸਵੇਰ ਪੰਜ ਵਜੇ ਤੋਂ ਬਾਅਦ ਵਿੱਚ ਇਹਨਾਂ ਦੀ ਜਿਹੜੀ ਇਹਨਾਂ ਦਾ ਡੈਥ ਹੋਈ ਹੈ।
ਤੇ ਜਦੋਂ ਉਹਨਾਂ ਦਰਦ ਹੋਈ, ਇਹਨਾਂ ਕੋਈ ਹਸਪੀਟਲ ਖੜਿਆ ਸੀ ਉੱਥੇ ਸਾਊਦੀ ਅਰਬ?
ਜੀ, ਉਸੇ ਟਾਈਮ ਹਸਪੀਟਲ ਉਸ ਜਗ੍ਹਾ ਤੇ ਅਹ, ਉਹਦੇ ਨਾਲ ਇੱਕ ਰੂਮਮੇਟ ਰਹਿ ਰਿਹਾ ਸੀ, ਉਹ ਮੁਸਲਿਮ ਬ੍ਰਦਰ ਸੀ ਦਿੱਲੀ ਤੋਂ। ਤੋਂ ਉਸਨੇ ਅਹ, ਮੈਂ ਜਦੋਂ ਉਸਨੂੰ ਕਿਹਾ ਵੀ ਜਲਦੀ ਨਾਲ ਤੁਸੀਂ ਸੀਨੀਅਰ ਬੁਲਾ ਕੇ ਲਿਓ। ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ, ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸਨ। ਤਾਂ ਉਹਨੇ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨਾਲ ਪਿਆਰ ਕਰਦਾ ਸੀ ਨਾ, ਉਸ ਸ਼ਖਸ ਨੇ ਉਸ ਨੂੰ ਬੁਲਾ ਕੇ ਲੈ ਕੇ ਆਂਦਾ। ਜਦੋਂ ਉੱਪਰ ਆਇਆ ਨਾ ਤਾਂ ਉਸਨੇ ਦੇਖਿਆ, ਆਪਣੀ ਜ਼ੁਬਾਨ ਦੇ ਵਿੱਚ ਕਿਹਾ ਕਿ ਜਲਦੀ ਜਲਦੀ ਕਰੋ। ਜਦੋਂ ਦੀ ਕੰਡੀਸ਼ਨ ਦੇਖੀ, ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ, ਤਾਂ ਉਹਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ। ਅਸੀਂ ਤਕਰੀਬਨ ਪੰਜਾਂ ਛੇਆਂ ਬ੍ਰਦਰ ਨੇ ਫ- ਫੜ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ, ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਉਸ ਇੰਜੀਨੀਅਰ ਨੇ, ਤੇ ਹਸਪੀਟਲ ਦੂਰ ਨਹੀਂ ਸੀ, ਨਜ਼ਦੀਕ ਹੀ ਹਸਪੀਟਲ ਸੀ। ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕਅਪ ਕੀਤਾ ਉਹਦਾ, ਤੇ ਥੋੜੀ ਦੇਰ ਬਾਅਦ ਦਸ ਕੁ ਮਿੰਟ ਦੇ ਅੰਦਰ ਅੰਦਰ ਫਿਰ ਉਹ ਅਹ, ਜਿਹੜੀ ਲੇਡੀਜ਼ ਡਾਕਟਰ ਸੀ, ਉਹਨਾਂ ਨੇ ਮਤਲਬ ਸਿਰ ਫੇਰਤਾ ਕਿ ਨਹੀਂ, ਮਤਲਬ ਵੀ ਡੈਡ ਹੋ ਚੁੱਕੇ ਨੇ। ਇੰਨੇ ਸਮੇਂ ਦੇ ਅੰਦਰ ਹੀ ਅਹ, ਦੋ ਐਂਬੂਲੈਂਸ ਆ ਗਈਆਂ ਨੇ, ਅਹ, ਸਰਕਾਰੀ ਐਂਬੂਲੈਂਸ ਦਵਾਈ ਹੈ। ਜਦੋਂ ਉਹਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲੈ ਕੇ ਗਏ ਨੇ। ਅੱਗੇ ਗਏ, ਉਹਨਾਂ ਦੀ ਗੱਡੀ ਜਾ ਰਹੀ ਸੀ, ਪਿੱਛੇ ਪਿੱਛੇ ਸਾਡੀ ਗੱਡੀ ਜਾ ਰਹੀ ਸੀ। ਉਹਦੇ ਬਾਅਦ ਵਿੱਚ ਜਦੋਂ ਅਸੀਂ ਉਸ ਜਗ੍ਹਾ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ। ਤਕਰੀਬਨ ਪੌਣਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਵਿਲੀਅਮ ਵਾਪਸ ਨਹੀਂ ਮੁੜਿਆ ਸਰ।
ਉੱਥੇ ਕਿਹੜੀ ਕੰਪਨੀ 'ਚ ਕੰਮ ਕਰਦਾ ਹੈ?
ਇਹ ਕੰਪਨੀ ਦਾ ਨਾਮ ਸਰ, ਹਾਂ, ਕੀ ਨਾਮ ਸੀ? ਬਟਨ ਕੰਪਨੀ ਦਾ ਨਾਮ ਸਰ।
ਤੇ ਅੱਜ ਜਿਹੜੀ ਇੱਥੇ ਡੈੱਡ ਬੋਡੀ ਪਹੁੰਚੀ ਹੈ, ਕੰਪਨੀ ਸਹਿਯੋਗ ਜਾਂ ਕਿਸੇ ਸੰਸਥਾ ਦਾ?
ਇਹ ਸਾਰੇ ਕੰਪਨੀ ਦੇ ਸਹਿਯੋਗ ਦੇ ਨਾਲ ਪਹੁੰਚੀ ਸੀ। ਠੀਕ ਨਹੀਂ ਹੋ, ਕਹਿੰਦਾ ਭਾਜੀ ਛਾਤੀ 'ਚ ਦਰਦ ਹੋਣ ਡਈ ਆ। ਮੈਂ ਦੋ ਤਿੰਨ ਦਫਾ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਆ। ਤੇ ਕਹਿੰਦਾ ਕਿ ਨਹੀਂ ਭਾਜੀ, ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਅਹ, ਗੈਸ ਗੁਸ ਦੀ ਵਜ੍ਹਾ ਕਰਕੇ ਹੋਣੀ ਹੈ, ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ, ਠੀਕ ਹੋ ਜਾਣਾ ਵਾ।
ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ ਪੈਂਤੀ ਕੁ ਸਾਲ ਸੀ, ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ।
ਇਸ ਤਰ੍ਹਾਂ ਪਲਟੀਆਂ ਜਿਹੀਆਂ ਮਾਰੀ ਜਾਂਦਾ। ਇੱਕ ਦੋ ਦਫਾ ਉਹਨੇ ਜਦੋਂ ਪਲਟੀ ਮਾਰੀ ਹੈ, ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ, ਮੈਂ ਕਿਹਾ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ, ਪਰ ਇਹ ਦੱਸ ਨਹੀਂ ਰਿਹਾ। ਇਹਦੇ ਬਾਅਦ ਵਿੱਚ ਕਹਿਣ ਲੱਗਾ, ਕਹਿੰਦਾ ਭਾਜੀ ਯਾਰ, ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ। ਮੇਰੇ ਭਰਾ ਨੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ। ਉਹਦੇ ਬਾਅਦ ਕਹਿੰਦਾ ਭਾਜੀ ਫੜੀ ਮੈਨੂੰ ਚੱਕਰ ਆ ਗਿਆ, ਭਾਜੀ ਫੜੀ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਭਰਾ ਨੂੰ ਫੜ ਹੀ ਨਹੀਂ ਸਕਿਆ।
ਦਸ ਕੁ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ। ਇਸ ਤੋਂ ਡੇਢ ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ, ਫਿਰ ਛੁੱਟੀ ਕੱਟ ਕੇ ਗਿਆ ਉੱਥੇ, ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ।
ਪੱਖੋਕੇ ਮਹਿਮਾਰਾਂ ਦੇ ਪੈਂਤੀ ਸਾਲਾ ਨੌਜਵਾਨ ਵਿਲੀਅਮ ਮਸੀਹ ਪੁੱਤਰ ਵਸੀਰ ਮਸੀਹ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਸ ਦੀ ਅੱਜ ਕਰੀਬ ਪੱਚੀ ਦਿਨਾਂ ਬਾਅਦ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮਸੀਹ ਆਗੂ ਜਗੀਰ ਮਸੀਹ ਪੱਖੋਕੇ ਅਤੇ ਉਸ ਦੇ ਨਾਲ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਵੱਡੇ ਭਰਾ ਸੈਮੂਅਲ ਮਸੀਹ ਨੇ ਦੱਸਿਆ ਕਿ ਮੇਰੇ ਵਿਲੀਅਮ ਮਸੀਹ, ਜੋ ਕਿ ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਸਾਊਦੀ ਅਰਬ ਦੀ ਕੰਪਨੀ ਦੇ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ ਤੇ ਉਸ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਬੇਵਕਤੀ ਮੌਤ ਹੋ ਗਈ ਸੀ ਤੇ ਅੱਜ ਉਸ ਦੀ ਕੰਪਨੀ ਤੇ ਅੱਜ ਉਸ ਦੀ ਕੰਪਨੀ ਦੇ ਸਹਿਯੋਗ ਨਾਲ ਮ੍ਰਿਤਕ ਦੇਹ ਜੱਦੀ ਪਿੰਡ ਪੱਖੋਕੇ ਮਹਿਮਾਰਾ ਵਿੱਚ ਪਹੁੰਚੀ ਹੈ। ਉਹਨਾਂ ਦੱਸਿਆ ਕਿ ਵਿਲੀਅਮ ਮਸੀਹ ਬੀਤੇ ਤਿੰਨ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਇੰਡੀਆ ਤੋਂ ਸਾਊਦੀ ਅਰਬ ਗਿਆ ਸੀ ਤੇ ਬੇਵਕਤੀ ਮੌਤ ਨਾਲ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਬਹੁਤ ਗਹਿਰਾ ਸਦਮਾ ਲੱਗਾ। ਪੱਖੋਕੇ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਦਸ ਸਾਲਾ ਬੇਟਾ ਤੇ ਚੌਦਾਂ ਸਾਲਾ ਬੇਟੀ ਅਤੇ ਪਤਨੀ ਛੱਡ ਗਿਆ। ਨੌਜਵਾਨ ਵਿਲੀਅਮ ਮਸੀਹ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਨਮ ਅੱਖਾਂ ਨਾਲ ਵਿਦਾਈ ਦਿੱਤੀ। ਮ੍ਰਿਤਕ ਵਿਲੀਅਮ ਮਸੀਹ ਦਾ ਜਨਾਜ਼ਾ ਪਿੰਡ ਦੇ ਕਬਰਿਸਤਾਨ 'ਚ ਸੰਤ ਜਾਰਜ ਕੈਥੋਲਿਕ ਚਰਚ ਡੇਰਾ ਬਾਬਾ ਨਾਨਕ ਦੇ ਫਾਦਰ ਮੈਥਿਊ ਕੀਪਰਥ ਵੱਲੋਂ ਕਰਨ ਉਪਰੰਤ ਸੁਪਰਦੇ ਖਾਕ ਕੀਤਾ ਗਿਆ।
ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ ਪੈਂਤੀ ਕੁ ਸਾਲ ਸੀ, ਦਸ ਕੁ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਵਿਦੇਸ਼ ਗਿਆ ਸੀ। ਇਸ ਤੋਂ ਤਿੰਨ ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ, ਫਿਰ ਛੁੱਟੀ ਕੱਟ ਕੇ ਗਿਆ ਉੱਥੇ, ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ, ਤੇ ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ। ਪਿੱਛੇ ਇਹਦੇ ਦੋ ਭਰਾ ਹਨ, ਤਿੰਨ ਭੈਣਾਂ ਹਨ ਇਹਦੀਆਂ, ਦੋ ਛੋਟੇ ਛੋਟੇ ਬੱਚੇ ਹਨ ਜੋ ਕਿ ਬਹੁਤ ਛੋਟੇ ਨੇ ਤੇ ਉਹ ਜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ। ਤੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਯੋਗ ਹੈ।
ਜਿਹੜੀ ਇਹਨਾਂ ਨਾਲ ਲਾਸਟ ਗੱਲ ਉਹ ਫਿਰ ਕਦੋਂ ਹੋਈ ਸੀ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਹੋਈ ਹੈ ਫਸਟ ਟਾਈਮ?
ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ, ਨਹਾ ਕੇ ਬਾਹਰ ਨਿਕਲ ਉਸੇ ਵੇਲੇ ਹੋ ਗਈ ਆ। ਫਿਰ ਇਹਨਾਂ ਦੇ ਛੋਟੇ ਬ੍ਰਦਰ ਨੇ ਸਾਨੂੰ, ਇਹਨਾਂ ਦੇ ਇਹ ਵੱਡਾ ਬ੍ਰਦਰ ਉਹਨਾਂ ਨੂੰ ਸੈਮੂਅਲ ਸੀ, ਇਹਨਾਂ ਫਿਰ ਸਾਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਦੀ ਜਿਹੜੀ ਆ ਉਹ ਡੈਥ ਹੋ ਗਈ ਹੈ। ਅਸੀਂ ਹਸਪੀਟਲ ਲੈ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਕਰਾਰ ਜਿਹੜਾ ਦੇ ਦਿੱਤਾ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ?
ਇਹਦਾ ਨਾਮ ਵਿਲੀਅਮ ਸੀ ਹੈ ਜੀ, ਛੋਟਾ ਬ੍ਰਦਰ ਹੈ ਮੇਰਾ। ਗੱਲਬਾਤ ਸੁਬਾਹ ਨਾਲ ਨਹਾਉਣ ਵਾਸਤੇ ਗਿਆ ਵਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਾ ਠੀਕ ਨਹੀਂ ਹੋ। ਕਹਿੰਦੇ ਭਾਜੀ ਛਾਤੀ 'ਚ ਦਰਦ ਹੋਣ ਡਈ ਆ। ਮੈਂ ਦੋ ਤਿੰਨ ਦਫਾ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਆ। ਤੇ ਕਹਿੰਦੇ ਕਿ ਨਹੀਂ ਭਾਜੀ, ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਮੈਨੂੰ ਨਾ ਅਹ, ਗੈਸ ਗੂਸ ਦੀ ਵਜ੍ਹਾ ਕਰਕੇ ਹੋਣੀ ਹੈ, ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ, ਮੈਨੂੰ ਠੀਕ ਹੋ ਜਾਣਾ ਵਾ। ਮੈਂ ਗੈਸ ਦੀ ਗੋਲੀ ਦਿੱਤੀ ਹੈ ਤੇ ਫਿਰ ਕੀ ਕੀਤਾ ਕਿ ਇਸ ਤਰ੍ਹਾਂ ਪਲਟੀਆਂ ਜਿਹੀਆਂ ਮਾਰੀ ਜਾਂਦਾ। ਇੱਕ ਦੋ ਦਫਾ ਉਹਨੇ ਜਦੋਂ ਪਲਟੀ ਮਾਰੀ, ਜਦੋਂ ਉਲਟਾ ਲੰਮੇ ਪਿਆ, ਮਹਿਸੂਸ ਕੀਤਾ, ਮੈਂ ਕਿਹਾ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ, ਪਰ ਇਹ ਦੱਸ ਨਹੀਂ ਰਿਹਾ। ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ, ਉਹ ਮੇਰਾ ਪਿਆਰਾ ਮੇਰਾ ਬੇਟਾ ਵਾ, ਤੇ ਮੈਂ ਕਿਹਾ ਵਿਲੀਅਮ ਯਾਰ ਤੂੰ ਉੱਠਦਾ ਨਹੀਂ, ਤੈਨੂੰ ਦਰਦ ਹੋਣ ਡਈ ਆ, ਤੂੰ ਮੇਰੇ ਕੋਲ ਲੁਕਾਈ ਜਾਣਾ ਵਾ। ਤੇ ਫਿਰ ਉਸੇ ਟਾਈਮ ਹੀ ਉੱਠਿਆ ਵਾ। ਜਦ ਉੱਠਿਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ, ਉਹਦੇ ਮਗਰੇ ਮੈਂ ਚਲਾ ਗਿਆ ਵਾ। ਅਹ ਕਹਿਣ ਲੱਗਾ ਕਿ ਭਾਜੀ ਮੈਨੂੰ ਨਹਾ ਲੈਣ ਦਿਓ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਣ ਕੇ ਨਹਾ ਲਈ, ਪਹਿਲਾਂ ਦਵਾਈ ਲੈਣ ਚੱਲੀਏ। ਤੇ ਕਹਿੰਦਾ ਨਹੀਂ ਨਹੀਂ ਭਾਜੀ, ਕੱਲ ਤੁਸੀਂ ਮੈਨੂੰ ਸਵਾਲ ਦਿੱਤਾ, ਕੱਲ ਮੈਂ ਰੈਸਟ ਕੀਤੀ ਹੈ ਤੇ ਅੱਜ ਮੈਂ ਨਹਾਉਣਾ ਵਾ, ਕੱਲ ਮੈਂ ਨਹਾਤਾ ਨਹੀਂ ਆ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਨਹਾ ਲਾ ਤੇ ਤੂੰ ਨਾ ਤੂੰ ਨਹਾ ਤੇ ਅੰਦਰੋਂ ਲੋਕ ਨਾ ਲਾਵੀਂ। ਮੈਂ ਬਾਹਰ ਬੈਠਾ ਇੱਕ ਟੇਬਲ ਤੇ, ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ, ਤੂੰ ਚਿੰਤਾ ਨਾ ਕਰ, ਤੂੰ ਠੀਕ ਹੋ ਜਾਣਾ। ਮੇਰੇ ਮਨ 'ਚ ਡਰ ਜਿਹਾ, ਪਤਾ ਨਹੀਂ ਮੈਂ ਕਿਹਾ ਕਿਤੇ ਕਿ- ਕੈਸੀ ਦਰਦ ਹੋ ਸਕਦਾ ਕਿ ਅੰਦਰ ਨਾ ਗਿਰ ਜਾਵੇ, ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ। ਅਹ ਲੋਕ ਲਈ ਕਿਹਾ ਤੇ ਲੋਕ ਉਹਨੇ ਅੰਦਰੋਂ ਲਾ ਲਿਆ। ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ, ਫਿਰ ਆਪਣੇ ਬੈੱਡ ਦੇ ਕੋਲ ਗਿਆ। ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਇਹਦੇ ਪਿੱਛੇ ਚਲਾ ਗਿਆ। ਤੇ ਮੈਂ ਨਾ ਇੱਕ ਤੇਲ ਸੀ ਛੋਟੀ ਜਿਹੀ ਕੁੱਪੀ, ਤੇ ਮੇਰੇ ਕੋਲ ਮੈਂ ਮੇਰੇ ਕੋਲ ਪ੍ਰੇਅਰ ਵਾਲਾ ਤੇਲ ਸੀ, ਤੇ ਮੈਂ ਕਿਹਾ ਚਲੋ ਲਿਆਓ ਮੈਂ ਤੇਰੇ ਤੇਲ ਮਲਦਾ ਬਾਡੀ ਤੇ, ਤੇ ਫਿਰ ਕੱਪੜੇ ਪਾ, ਫਿਰ ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ। ਕਹਿੰਦੇ ਠੀਕ ਹੈ ਭਾਜੀ। ਇਹਦੇ ਬਾਅਦ ਵਿੱਚ ਕਹਿਣ ਲੱਗਾ, ਕਹਿੰਦਾ ਭਾਜੀ ਯਾਰ, ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ। ਮੇਰੇ ਭਰਾ ਨੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ। ਉਹਦੇ ਬਾਅਦ ਕਹਿੰਦਾ ਭਾਜੀ ਫੜੀ ਮੈਨੂੰ ਚੱਕਰ ਆ ਗਿਆ, ਭਾਜੀ ਫੜੀ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਭਰਾ ਨੂੰ ਫੜ ਹੀ ਨਹੀਂ ਸਕਿਆ। ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ, ਅੱਧਾ ਧੜ ਉਹਦੇ ਉੱਪਰ, ਲੱਤਾਂ ਉਹਦੀਆਂ ਥੱਲੇ। ਮੈਂ ਉਹਨੂੰ ਆਵਾਜ਼ਾਂ ਮਾਰਦਾ ਰਹਿ ਗਿਆ, ਵਿਲੀਅਮ ਵਿਲੀਅਮ ਵਿਲੀਅਮ। ਉਸ ਨੂੰ ਦੰਦਲ ਪਈ, ਦੰਦਲ ਉਹਦੀ ਖੋਲੀ। ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ। ਮੈਂ ਸਮਝ ਨਹੀਂ ਪਾਇਆ ਕਿ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ। ਸੁਬਾਹ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਬਾਰਾਂ ਵਜੇ ਤੱਕ ਅਸੀਂ ਦੋਨੇ ਪਾਸ ਦੇ ਖੇਡਦੇ ਰਹੇ। ਔਰ ਸਵੇਰ ਜਦੋਂ ਮੈਂ ਉੱਠਿਆ, ਜਦੋਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ ਮੇਰੇ ਛਾਤੀ ਤੇ ਦਰਦ ਹੋਣ ਡਈ ਹੈ। ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ, ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਇਹ ਗੱਲ ਕਹੀ ਹੈ। ਤੇ ਇਸ ਤਰ੍ਹਾਂ ਸਰ ਵਾਕਿਆ ਹੋਇਆ ਵਾ। ਤੇ ਅਹ,
ਇਹ ਇਹ ਸਰ ਜਿਹੜੀ ਇਹਨਾਂ ਦੀ ਡੈਥ ਹੋਈ ਕਿੰਨੀ ਤਰੀਕ ਨੂੰ ਹੋਈ?
ਇਹ ਦਸ ਤਰੀਕ ਨੂੰ ਹੋਈ ਹੈ ਜੀ, ਦਸ ਤਰੀਕ ਨੂੰ ਸਵੇਰ ਪੰਜ ਵਜੇ ਤੋਂ ਬਾਅਦ ਵਿੱਚ ਇਹਨਾਂ ਦੀ ਜਿਹੜੀ ਇਹਨਾਂ ਦਾ ਡੈਥ ਹੋਈ ਹੈ।
ਤੇ ਜਦੋਂ ਉਹਨਾਂ ਦਰਦ ਹੋਈ, ਇਹਨੇ ਕੋਈ ਹਸਪੀਟਲ ਖੜਿਆ ਸੀ ਉੱਥੇ ਸਾਊਦੀ ਅਰਬ?
ਜੀ, ਉਸੇ ਟਾਈਮ ਹਸਪੀਟਲ ਉਸ ਜਗ੍ਹਾ ਤੇ ਅਹ, ਉਹਦੇ ਨਾਲ ਇੱਕ ਰੂਮਮੇਟ ਰਹਿ ਰਿਹਾ ਸੀ, ਉਹ ਮੁਸਲਿਮ ਬ੍ਰਦਰ ਸੀ ਦਿੱਲੀ ਤੋਂ। ਤੋਂ ਉਸਨੇ ਅਹ, ਮੈਂ ਜਦੋਂ ਉਸਨੂੰ ਕਿਹਾ ਵੀ ਜਲਦੀ ਨਾਲ ਤੁਸੀਂ ਸੀਨੀਅਰ ਬੁਲਾ ਕੇ ਲਿਓ। ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ, ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸਨ। ਤਾਂ ਉਹਨੇ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨਾਲ ਪਿਆਰ ਕਰਦਾ ਸੀ ਨਾ, ਉਸ ਸ਼ਖਸ ਨੇ ਉਸ ਨੂੰ ਬੁਲਾ ਕੇ ਲੈ ਕੇ ਆਂਦਾ। ਜਦੋਂ ਉੱਪਰ ਆਇਆ ਨਾ ਤਾਂ ਉਸਨੇ ਦੇਖਿਆ, ਆਪਣੀ ਜ਼ਬਾਨ ਦੇ ਵਿੱਚ ਕਿਹਾ ਕਿ ਜਲਦੀ ਜਲਦੀ ਕਰੋ। ਜਦੋਂ ਦੀ ਕੰਡੀਸ਼ਨ ਦੇਖੀ, ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ, ਤਾਂ ਉਹਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ। ਅਸੀਂ ਤਕਰੀਬਨ ਪੰਜਾਂ ਛੇਆਂ ਬ੍ਰਦਰਾਂ ਨੇ ਫ- ਫੜ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ, ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਉਸ ਇੰਜੀਨੀਅਰ ਨੇ, ਤੇ ਹਸਪੀਟਲ ਦੂਰ ਨਹੀਂ ਸੀ, ਨਜ਼ਦੀਕ ਹੀ ਹਸਪੀਟਲ ਸੀ। ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕਅਪ ਕੀਤਾ ਉਹਦਾ, ਤੇ ਥੋੜੀ ਦੇਰ ਬਾਅਦ ਦਸ ਕੁ ਮਿੰਟ ਦੇ ਅੰਦਰ ਅੰਦਰ ਫਿਰ ਉਹ ਅਹ, ਜਿਹੜੀ ਲੇਡੀਜ਼ ਡਾਕਟਰ ਸੀ, ਉਹਨਾਂ ਨੇ ਮਤਲਬ ਸਿਰ ਫੇਰਤਾ ਕਿ ਨਹੀਂ, ਮਤਲਬ ਵੀ ਡੈਡ ਹੋ ਚੁੱਕੇ ਨੇ। ਇੰਨੇ ਸਮੇਂ ਦੇ ਅੰਦਰ ਹੀ ਅਹ, ਦੋ ਐਂਬੂਲੈਂਸ ਆ ਗਈਆਂ ਨੇ, ਅਹ, ਸਰਕਾਰੀ ਐਂਬੂਲੈਂਸ ਦਵਾਈ ਹੈ। ਜਦੋਂ ਉਹਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲੈ ਕੇ ਗਏ ਨੇ। ਅੱਗੇ ਗਏ ਉਹਨਾਂ ਦੀ ਗੱਡੀ ਜਾ ਰਹੀ ਸੀ, ਪਿੱਛੇ ਪਿੱਛੇ ਸਾਡੀ ਗੱਡੀ ਜਾ ਰਹੀ ਸੀ। ਉਹਦੇ ਬਾਅਦ ਵਿੱਚ ਜਦੋਂ ਅਸੀਂ ਉਸ ਜਗ੍ਹਾ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਹੋਣਾ ਸ਼ੁਰੂ ਕਰਤਾ। ਤਕਰੀਬਨ ਪੌਣਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਵਿਲੀਅਮ ਵਾਪਸ ਨਹੀਂ ਮੁੜਿਆ ਸਰ।
ਉੱਥੇ ਕਿਹੜੀ ਕੰਪਨੀ 'ਚ ਕੰਮ ਕਰਦਾ ਹੈ?
ਇਹ ਕੰਪਨੀ ਦਾ ਨਾਮ ਸਰ ਹਾਂ, ਕੀ ਨਾਂ ਸੀ? ਬਟਨ ਕੰਪਨੀ ਦਾ ਨਾਮ ਸੀ।
ਤੇ ਅੱਜ ਜਿਹੜੀ ਇੱਥੇ ਡੈੱਡ ਬੋਡੀ ਪਹੁੰਚੀ ਹੈ, ਕੰਪਨੀ ਸਹਿਯੋਗ ਜਾਂ ਕਿਸ ਸੰਸਥਾ ਦਾ?
ਇਹ ਸਾਰੇ ਕੰਪਨੀ ਦੇ ਸਹਿਯੋਗ ਦੇ ਨਾਲ ਪਹੁੰਚੀ ਹੈ ਸਰ।